ਨਾਲੇ ਸਕੂਟਰੀ ਲੈ ਜਾਓ ਬਾਈ, ਨਾਲੇ ਫੋਨ ਲੈ ਜਾਓ ਬਾਈ।
ਫੋਨ ਲੈ ਜਾਓ ਜੀ, ਬਿਲਕੁਲ ਬਿਲਕੁਲ।
ਤੇ ਨਾਲੇ ਬਾਈ ਆਪਣਾ ਇੱਕ ਸਕ੍ਰੈਚ ਕਾਰਡ ਉਹ ਅੱਡ ਆ ਬਾਈ, ਤੇ ਇੱਕ ਗਿਫਟ ਆ ਉਹ ਅੱਡ ਆ।
ਸਕ੍ਰੈਚ ਕਾਰਡ ਅਲੱਗ ਹੈ ਜੀ, ਗਿਫਟ ਉਹ ਅਲੱਗ ਹੈ ਜੀ। ਸਕੂਟਰੀ ਦੇਣ ਨੂੰ ਅਸੀਂ ਵੀ 28-30 ਹਜ਼ਾਰ ਦੀ ਸਕੂਟਰੀ ਦੇ ਸਕਦੇ ਹਾਂ, ਪਰ ਇਹ ਇੱਕ ਵਹੀਕਲ ਹੈ ਜੀ।
ਦੇ ਸਕਦੇ ਆ ਬਾਈ ਜੀ।
ਦੇਖੋ, ਹਰ ਟਾਈਮ ਬੰਦੇ ਦੀ ਜਾਨ ਇਹਦੇ ਉੱਪਰ ਹੁੰਦੀ ਹੈ, ਸੜਕ ਤੇ ਚੱਲਣਾ ਹੁੰਦਾ ਇਹਨੇ।
ਹੁੰਦੀ ਆ ਬਾਈ ਜੀ, ਸਹੀ ਗੱਲ ਆ, ਸਹੀ ਗੱਲ ਆ ਬਾਈ,
ਮਤਲਬ ਆਪਾਂ ਬਿਲਕੁਲ ਹਲਕਾ ਮਾਲ ਵੇਚਾਂਗੇ ਤਾਂ ਉਹਦੇ ਨਾਲ ਕਸਟਮਰ ਨੂੰ ਵੱਧ ਦਿੱਕਤ ਹੈ, ਕਿਉਂਕਿ ਦੇਖੋ ਜਾਨ ਤੋਂ ਵੱਧ ਕੇ ਕੁਝ ਨਹੀਂ ਹੈਗਾ। ਜੇ 5-7 ਹਜ਼ਾਰ ਆਪਾਂ ਵੱਧ ਖਰਚ ਦਾਂਗੇ ਤਾਂ ਚੀਜ਼ ਆਪਾਂ ਨੂੰ ਵਧੀਆ ਮਿਲ ਜੂਗੀ ਜੀ।
ਸਹੀ ਗੱਲ ਆ ਬਾਈ ਜੀ। ਜੀ ਬਾਈ, ਵਧੀਆ ਮਿਲ ਜੂ ਬਾਈ, ਵਧੀਆ ਮਿਲ ਜੂ।
ਹਾਂਜੀ ਹਾਂ, ਉਹਨੂੰ ਵੱਡੇ ਐਵਰੇਜ ਦੀ ਲੋੜ ਹੈ ਤਾਂ 120 ਕਿਲੋਮੀਟਰ ਤੱਕ ਦੀ ਐਵਰੇਜ ਸਕੂਟਰ ਵੀ ਆਪਣੇ ਕੋਲ ਅਵੇਲੇਬਲ ਹੈ, 120 ਕਿਲੋਮੀਟਰ ਤੱਕ ਜੀ।
120 ਕਿਲੋਮੀਟਰ ਤੱਕ ਬਾਈ ਜੀ।
ਹਾਂਜੀ, ਔਰ ਉਹਦਾ ਪ੍ਰਾਈਸ ਵੀ ਆਪਾਂ ਬਹੁਤ ਜੈਨੂਅਨ ਰੱਖਿਆ ਹੋਇਆ ਜੀ।
ਬਾਈ ਜੀ, ਕਿ ਮਰਜ਼ੀ ਲਈ ਫਰੀ ਜਾਓ ਬਾਈ ਜੀ। ਬਾਈ
ਜਿਹੜੀ 120 ਕਿਲੋਮੀਟਰ ਵਾਲੀ ਸਕੂਟਰੀ ਹੈ, ਉਸ ਤੋਂ ਬਿਨਾ ਆਪਾਂ ਨਵੇਂ ਸ਼ੋਰੂਮ ਦੀ ਖੁਸ਼ੀ ਦੇ ਵਿੱਚ ਇੱਕ ਹੋਰ ਆਫਰ ਰੱਖੀ ਹੈ ਜੀ।
ਠੀਕ ਹੈ ਵੱਡੇ ਬਾਈ।
ਜਿਹੜੇ ਪਹਿਲੇ 21 ਕਸਟਮਰ ਆਪਣੇ ਕੋਲੋਂ ਸਕੂਟਰੀ ਲੈ ਕੇ ਜਾਣਗੇ, ਉਹਨਾਂ ਨੂੰ ਸਪੈਸ਼ਲ ਕੂਪਨ ਦਿੱਤੇ ਜਾਣਗੇ, ਪਹਿਲੇ 21 ਕਸਟਮਰਾਂ ਨੂੰ, 21 ਕਸਟਮਰਾਂ ਨੂੰ ਸਿਰਫ।
ਪਹਿਲੇ 21 ਕਸਟਮਰਾਂ ਨੂੰ ਬਾਈ ਜੀ। ਜੀ ਵੱਡੇ ਬਾਈ,
ਉਹਨਾਂ 21 ਬੰਦਿਆਂ ਦੇ ਵਿੱਚੋਂ ਆਪਾਂ Oppo ਦਾ ਫੋਨ ਬਿਲਕੁਲ ਫ੍ਰੀ ਕੱਢਾਂਗੇ ਜੀ।
ਉਹਨਾਂ ਦੀ ਆਫਰ ਵਗੈਰਾ ਬਾਈ ਆਪਾਂ ਲਵੇ
ਦੀਵਾਲੀ ਦੇ ਉੱਪਰ ਆਪਾਂ ਬਹੁਤ ਆਫਰਾਂ ਰੱਖੀਆਂ ਨੇ ਜੀ, ਬਹੁਤ ਸ਼ਾਨਦਾਰ ਆਫਰਾਂ।
ਜੀ ਬਾਈ।
ਸਭ ਤੋਂ ਪਹਿਲਾਂ ਤਾਂ ਮਤਲਬ ਜਿਹੜਾ ਵੀ ਕਸਟਮਰ ਆਪਣੇ ਤੋਂ ਸਕੂਟਰੀ ਪਰਚੇਜ਼ ਕਰੂਗਾ, ਚਾਹੇ ਸਸਤਾ ਮਾਡਲ ਚਾਹੇ ਮਹਿੰਗਾ ਮਾਡਲ, ਉਹਨੂੰ ਇੱਕ ਬਹੁਤ ਸ਼ਾਨਦਾਰ ਗਿਫਟ ਦੇਵਾਂਗੇ।
ਜੀ ਵੱਡੇ ਬਾਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰਿਆਂ ਦੇ? ਤੇ ਆਪਾਂ ਪਹੁੰਚੇ ਹੋਏ ਹਾਂ ਬਾਈ ਗ੍ਰੇਸ ਈ ਬਾਈਕਸ ਲਹਿਰਾ ਗਾਗਾ ਵਿਖੇ, ਤੇ ਆ ਜਾਂਦਾ ਬਾਈ 28 ਨੂੰ ਰੋਡ, ਤੇ ਇੱਥੇ ਬਾਈ ਲਹਿਰੇ ਦੇ ਵਿੱਚ ਬਾਈਆਂ ਦੀ ਸ਼ਾਪ ਆ ਇਲੈਕਟ੍ਰੋਨਿਕ ਸਕੂਟੀਆਂ ਦੀ। ਤੇ ਇਸ਼ਾਨ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਇਸ਼ਾਨ ਅਗਰਵਾਲ ਹੈ ਜੀ ਮੇਰਾ ਨਾਮ।
ਵੀਰ ਜੀ, ਨਾਂ ਦੱਸ ਦਿਓ ਪਹਿਲਾਂ ਆਪਣਾ ਜੀ। ਠੀਕ ਹੈ ਵੱਡੇ ਬਾਈ, ਤੇ ਫਰਮ ਦਾ ਨਾਮ ਬੋਲ ਦਿਓ ਬਾਈ ਇੱਕ ਵਾਰ ਜ਼ਰੂਰ ਆਪਣੇ।
ਹਾਂਜੀ, ਫਰਮ ਦਾ ਨਾਮ ਆਪਣੀ ਹੈਗਾ ਜੀ Grace electric bikes.
Grace electric bikes ਬਾਈ ਜੀ। ਤੇ ਲੋਕੇਸ਼ਨ ਦੇ ਬਾਰੇ ਤੁਸੀਂ ਦੱਸ ਦਿਓ ਇੱਕ ਵਾਰ, ਦੱਸਤੀ ਬਾਈ ਮੈंने।
ਹਾਂਜੀ ਹਾਂ, ਲੋਕੇਸ਼ਨ ਸਰ ਆਪਣੀ ਮਤਲਬ ਜਦੋਂ ਆਪਾਂ ਖਾਈ ਸਾਈਡ ਤੋਂ ਆਵਾਂਗੇ ਲਹਿਰਾ ਗਾਗਾ, ਹਾਂਜੀ ਹਾਂ, ਐਂਟਰ ਕਰਾਂਗੇ, ਅੱਗੇ ਪਵਨ ਦਾ ਹਸਪਤਾਲ ਹੈ ਜੀ, ਬਹੁਤ ਮਸ਼ਹੂਰ ਡਾਕਟਰ ਨੇ, ਮਤਲਬ ਉਹਦੇ ਬਿਲਕੁਲ ਸਾਹਮਣੇ ਵਾਲੀ ਸਾਈਡ ਆਪਣਾ ਇਹ ਸ਼ੋਰੂਮ ਹੈ ਲਹਿਰਾ ਗਾਗਾ ਜੀ।
ਐਂਟਰ ਕਰਾਂਗੇ ਬਾਈ ਜੀ। ਜੀ ਜੀ ਵੱਡੇ ਬਾਈ, ਸ਼ੋਰੂਮ ਆ ਬਾਈ ਲਹਿਰਾ ਗਾਗਾ ਬਾਈ ਜੀ।
ਹਾਂਜੀ, ਖਾਈ ਰੋਡ ਲਹਿਰਾ ਗਾਗਾ, ਨੇੜੇ ਪਵਨ ਹਸਪਤਾਲ ਜੀ।
ਤੇ ਠੀਕ ਆ ਬਾਈ ਜੀ।
ਹਾਂਜੀ ਹਾਂ
ਤੇ ਸਟਾਕ ਆਪਣੇ ਬਹੁਤ ਜ਼ਿਆਦਾ ਆ ਬਾਈ, ਹਨਾ?
ਸਰ, ਸਟਾਕ ਦੀ ਗੱਲ ਇਸ ਤਰ੍ਹਾਂ ਜੀ, ਆਪਣਾ ਜੋ ਇਹ ਕੰਮ ਹੈ ਆਪਣਾ ਮਤਲਬ ਹੋਲਸੇਲ ਦਾ ਕੰਮ ਹੈ ਜੀ।
ਹੋਲਸੇਲ ਦਾ ਕੰਮ ਆ ਬਾਈ ਜੀ,
ਆਪਣੇ ਕੋਲੇ ਮਤਲਬ ਮੌਕੇ ਦੇ ਉੱਪਰ 500-600 ਸਕੂਟਰੀ ਹਰ ਟਾਈਮ ਅਵੇਲੇਬਲ ਹੁੰਦੀ ਹੈ, ਕਿਉਂਕਿ ਸਾਡਾ ਜਿਹੜਾ ਕੰਮ ਹੈ ਉਹ ਸਪਲਾਈ ਦਾ ਕੰਮ ਹੈ।
ਅਵੇਲੇਬਲ ਹੁੰਦੀ ਆ ਬਾਈ ਜਿਹੜੀ ਸਾਨੂੰ ਹੋਲਸੇਲ ਚਾਹੀਦੀ ਜੀ।
ਮਤਲਬ ਅਸੀਂ ਡੀਲਰਸ਼ਿਪ ਵੀ ਦਿੰਦੇ ਹਾਂ, ਜੇ ਕਿਸੇ ਵੀਰ ਨੇ ਸਾਡੇ ਨਾਲ ਜੁੜ ਕੇ ਡੀਲਰਸ਼ਿਪ ਵੀ ਲੈਣੀ ਹੈ, ਅਸੀਂ ਡੀਲਰਸ਼ਿਪ ਦਾ ਵੀ ਕੰਮ ਕਰਦੇ ਹਾਂ, ਅਗਲਾ ਆਪਦਾ ਰੋਜ਼ਗਾਰ ਵੀ ਚਲਾ ਸਕਦਾ ਇਹਦੇ ਨਾਲ।
Supply ਦਾ ਕੰਮ ਜੀ ਵੱਡੇ ਬਾਈ, ਕੰਮ ਕਰਦੇ ਆ ਬਾਈ ਜੀ, ਚਲਾ ਸਕਦਾ ਬਾਈ ਜੀ।
ਹਾਂਜੀ ਹਾਂ,
ਤੇ ਇੰਡੀਵਿਜੂਅਲੀ ਵੇਚਦੇ ਆ ਵੀਰੇ ਆਪਾਂ
ਇੰਡੀਵਿਜੂਅਲ ਸਰ ਤੁਸੀਂ ਦੇਖ ਸਕਦੇ ਹੋ ਆਪਣੇ ਕੋਲੇ ਸ਼ੋਰੂਮ ਦੇ ਵਿੱਚ ਹੀ ਤਕਰੀਬਨ 100 ਦੇ ਕਰੀਬ ਸਕੂਟਰੀ ਖੜੀ ਹੈ। ਮਤਲਬ ਉਹ ਕੰਮ ਨਹੀਂ ਹੈ ਵੀ 5, 10, 15 ਸਕੂਟਰੀਆਂ ਰੱਖ ਕੇ ਆਪਾਂ ਕੰਮ ਕਰ ਰਹੇ ਹਾਂ।
ਜੀ ਵੱਡੇ ਬਾਈ।
ਮਤਲਬ ਤੁਹਾਨੂੰ ਰਿਟੇਲ ਦੇ ਵਿੱਚ ਵੀ ਪੂਰੀ ਵੈਰਾਈਟੀ ਮਿਲੂਗੀ ਆਪਣੇ ਕੋਲੇ, ਹਰ ਇੱਕ ਤਰ੍ਹਾਂ ਦਾ ਮਾਡਲ, ਹਰ ਇੱਕ ਤਰ੍ਹਾਂ ਦੀ ਵੈਰਾਈਟੀ।
ਸਹੀ ਗੱਲ ਆ ਬਾਈ ਜੀ,
ਔਰ ਪਲੱਸ ਤੁਹਾਨੂੰ ਇਹ ਨਹੀਂ ਵੀ ਇੱਕ ਮਾਡਲ ਦੇ ਵਿੱਚ ਇੱਕ ਜਾਂ ਦੋ ਕਲਰ ਮਿਲਣਗੇ, 5 5 6 6 ਕਲਰ ਆਪਣੇ ਕੋਲੇ ਹਰ ਟਾਈਮ ਅਵੇਲੇਬਲ ਨੇ ਜੀ।
ਅਵੇਲੇਬਲ ਹੁੰਦੇ ਨੇ ਬਾਈ। ਕਲਰ ਕੰਬੀਨੇਸ਼ਨ ਦੇ ਸਕਦੇ ਆ।
ਹਾਂਜੀ ਹਾਂ, ਸਾਰੇ ਮਾਡਲ ਜੀ, ਸਾਰੇ ਮਾਡਲ।
ਵਾਹ ਜੀ ਵਾਹ ਬਾਈ, ਦੇ ਸਕਦੇ ਆ ਬਾਈ ਕਲਰ ਆਪਣੇ ਲਵੇ
ਔਰ ਸਰ ਮੇਨ ਗੱਲ ਇਹ ਹੈ, ਆਪਾਂ ਕੁਆਲਿਟੀ ਵੇਚਦੇ ਹਾਂ, ਮਤਲਬ ਸਕੂਟਰੀ ਦੇਣ ਨੂੰ ਅਸੀਂ ਵੀ 28-30 ਹਜ਼ਾਰ ਦੀ ਸਕੂਟਰੀ ਦੇ ਸਕਦੇ ਹਾਂ, ਪਰ ਇਹ ਇੱਕ ਵਹੀਕਲ ਹੈ ਜੀ।
ਦੇ ਸਕਦੇ ਆ ਬਾਈ ਜੀ।
ਦੇਖੋ, ਹਰ ਟਾਈਮ ਬੰਦੇ ਦੀ ਜਾਨ ਇਹਦੇ ਉੱਪਰ ਹੁੰਦੀ ਹੈ, ਸੜਕ ਤੇ ਚੱਲਣਾ ਹੁੰਦਾ ਇਹਨੇ।
ਹੁੰਦੀ ਆ ਬਾਈ ਜੀ। ਸਹੀ ਗੱਲ ਆ, ਸਹੀ ਗੱਲ ਆ ਬਾਈ।
ਮਤਲਬ ਆਪਾਂ ਬਿਲਕੁਲ ਹਲਕਾ ਮਾਲ ਵੇਚਾਂਗੇ ਤਾਂ ਉਹਦੇ ਨਾਲ ਕਸਟਮਰ ਨੂੰ ਵੱਧ ਦਿੱਕਤ ਹੈ, ਕਿਉਂਕਿ ਦੇਖੋ ਜਾਨ ਤੋਂ ਵੱਧ ਕੇ ਕੁਝ ਨਹੀਂ ਹੈਗਾ। ਜੇ 5-7 ਹਜ਼ਾਰ ਆਪਾਂ ਵੱਧ ਖਰਚ ਦਾਂਗੇ ਤਾਂ ਚੀਜ਼ ਆਪਾਂ ਨੂੰ ਵਧੀਆ ਮਿਲ ਜੂਗੀ ਜੀ।
ਸਹੀ ਗੱਲ ਆ ਬਾਈ ਜੀ। ਜੀ ਬਾਈ, ਵਧੀਆ ਮਿਲ ਜੂ ਬਾਈ, ਵਧੀਆ ਮਿਲ ਜੂ ਤੇ ਸਸਤਾ ਮਾਲ ਆਪਾਂ ਵੇਚਦੇ।
ਹਾਂਜੀ ਹਾਂ, ਵੀ ਇਸ ਕਰਕੇ ਸਸਤੇ ਦੇ ਚੱਕਰ 'ਚ ਨਾ ਜਾਓ ਤੁਸੀਂ। ਮਤਲਬ ਸਰ ਰੇਟ ਵੀ ਜੈਨੂਅਨ ਹੋਊਗਾ, ਰੇਟ ਵੀ ਬਹੁਤ ਜਾਇਜ਼ ਹੋਊਗਾ ਤੁਹਾਨੂੰ, ਮਤਲਬ ਚੀਜ਼ ਵੀ ਪੂਰੀ ਟੌਪ ਕਲਾਸ ਮਿਲੂਗੀ ਔਰ ਰੇਟ ਵੀ ਬਿਲਕੁਲ ਜੈਨੂਅਨ ਮਿਲੂਗਾ ਜੀ ਆਪਣੇ ਕੋਲ।
ਠੀਕ ਆ ਬਾਈ ਜੀ। ਜੈਨੂਅਨ ਨੇ ਜੀ ਬਾਈ। ਠੀਕ ਹੈ ਬ੍ਰਦਰ।
ਹਾਂਜੀ,
ਤੇ ਇੱਕ ਆਹ ਬਾਈ ਦੀਵਾਲੀ ਆ ਰਹੀ ਹੈ, ਤਿਉਹਾਰ ਆ ਰਹੇ ਨੇ, ਉਹਨਾਂ ਦੀ ਆਫਰ ਵਗੈਰਾ ਬਾਈ ਆਪਾਂ ਲਵੇ?
ਦੀਵਾਲੀ ਦੇ ਉੱਪਰ ਆਪਾਂ ਬਹੁਤ ਆਫਰਾਂ ਰੱਖੀਆਂ ਨੇ ਜੀ, ਬਹੁਤ ਸ਼ਾਨਦਾਰ ਆਫਰਾਂ।
ਜੀ ਬਾਈ।
ਸਭ ਤੋਂ ਪਹਿਲਾਂ ਤਾਂ ਮਤਲਬ ਜਿਹੜਾ ਵੀ ਕਸਟਮਰ ਆਪਣੇ ਤੋਂ ਸਕੂਟਰੀ ਪਰਚੇਜ਼ ਕਰੂਗਾ, ਚਾਹੇ ਸਸਤਾ ਮਾਡਲ ਚਾਹੇ ਮਹਿੰਗਾ ਮਾਡਲ, ਉਹਨੂੰ ਇੱਕ ਬਹੁਤ ਸ਼ਾਨਦਾਰ ਗਿਫਟ ਦੇਵਾਂਗੇ ਆਪਾਂ।
ਜੀ ਵੱਡੇ ਬਾਈ। ਜੀ ਵੱਡੇ ਬਾਈ।
ਔਰ ਇਸ ਤੋਂ ਬਿਨਾਂ ਆਪਾਂ ਇੱਕ ਕੂਪਨ ਸਕੀਮ ਸ਼ੁਰੂ ਕੀਤੀ ਹੈ ਜੀ।
ਜੀ ਬਾਈ।
ਇਸ ਦੇ ਵਿੱਚ ਮਤਲਬ ਜਿਹੜਾ ਕਸਟਮਰ ਆਪਣੇ ਕੋਲ ਸਕੂਟਰੀ ਲਊਗਾ, ਉਹਦੇ ਉੱਤੇ ਕੈਸ਼ਬੈਕ ਕੂਪਨ ਹੈ। ਜਿੰਨਾ ਇਹਨੂੰ ਸਕ੍ਰੈਚ ਕਰਕੇ ਮਤਲਬ ਇਨਾਮ ਨਿਕਲੂ ਕੈਸ਼ ਦਾ, ਉਹ ਅਲੱਗ ਤੋਂ ਲੈਸ ਹੋਊਗਾ ਜਿੰਨਾ ਆਪਣਾ ਰੇਟ ਹੋ ਗਿਆ।
ਜੀ ਬਾਈ। ਰੇਟ ਹੋ ਗਿਆ ਬਾਈ।
ਹਾਂਜੀ, ਚਾਹੇ ਆਪਣਾ 35,000 ਰੇਟ ਹੋ ਗਿਆ, ਚਾਹੇ 40,000 ਰੇਟ ਹੋ ਗਿਆ, ਉਸ ਤੋਂ ਬਾਅਦ ਤੁਹਾਨੂੰ ਇਹ 'ਚੋਂ 1000 ਨਿਕਲੇ, 2000 ਨਿਕਲੇ, ਖਾਲੀ ਇਹ ਜਾਂਦਾ ਨਹੀਂ, ਉਹ ਤੁਹਾਨੂੰ ਅਲੱਗ ਤੋਂ ਲੈਸ ਹੋਊਗਾ ਜੀ।
ਠੀਕ ਹੈ ਬਾਈ।
ਔਰ ਉਹ ਨਿਕਲਣਾ ਹੀ ਨਿਕਲਣਾ, ਗਿਫਟ ਨਾਲ ਮਿਲਣਾ ਹੀ ਮਿਲਣਾ।
ਪ੍ਰਾਈਜ਼ ਨਿਕਲਣਾ ਪੱਕਾ ਬਾਈ ਚੋਂ?
ਉਸ ਤੋਂ ਬਿਨਾਂ ਆਪਾਂ ਨਵੇਂ ਸ਼ੋਰੂਮ ਦੀ ਖੁਸ਼ੀ ਦੇ ਵਿੱਚ ਇੱਕ ਹੋਰ ਆਫਰ ਰੱਖੀ ਹੈ ਜੀ।
ਠੀਕ ਹੈ ਵੱਡੇ ਬਾਈ।
ਜਿਹੜੇ ਪਹਿਲੇ 21 ਕਸਟਮਰ ਆਪਣੇ ਕੋਲੋਂ ਸਕੂਟਰੀ ਲੈ ਕੇ ਜਾਣਗੇ, ਉਹਨਾਂ ਨੂੰ ਸਪੈਸ਼ਲ ਕੂਪਨ ਦਿੱਤੇ ਜਾਣਗੇ। ਪਹਿਲੇ 21 ਕਸਟਮਰਾਂ ਨੂੰ, 21 ਕਸਟਮਰਾਂ ਨੂੰ ਸਿਰਫ।
ਪਹਿਲੇ 21 ਕਸਟਮਰਾਂ ਨੂੰ ਬਾਈ ਜੀ। ਜੀ ਵੱਡੇ ਬਾਈ।
ਉਹਨਾਂ 21 ਬੰਦਿਆਂ ਦੇ ਵਿੱਚੋਂ ਆਪਾਂ Oppo ਦਾ ਫੋਨ ਬਿਲਕੁਲ ਫ੍ਰੀ ਕੱਢਾਂਗੇ ਜੀ।
ਬਿਲਕੁਲ ਫ੍ਰੀ ਬਾਈ ਜੀ, ਵਾਹ ਜੀ।
ਬਿਲਕੁਲ, ਹਾਂਜੀ। ਪਹਿਲੇ 21 ਕਸਟਮਰਾਂ ਨੂੰ ਮਤਲਬ ਕੂਪਨ ਦਿੱਤਾ ਜਾਊਗਾ, ਉਹਨਾਂ 21 ਬੰਦਿਆਂ ਦੇ ਵਿੱਚੋਂ ਆਪਾਂ ਉਹ ਕੱਢਾਂਗੇ ਮਤਲਬ ਫੋਨ, ਠੀਕ ਹੈ ਨਾ ਜੀ?
ਜੀ ਬਾਈ। ਤੇ ਜਮਾਂ ਨਵਾਂ ਫੋਨ ਆ ਬਾਈ, ਹਨਾ?
ਬਿਲਕੁਲ ਨਵਾਂ ਫੋਨ, ਡੱਬਾ ਬੰਦ Oppo ਦਾ ਜੀ, ਮਤਲਬ ਘੱਟੋ ਘੱਟ 12-13 ਹਜ਼ਾਰ ਰੁਪਏ ਦੀ ਕੀਮਤ ਦਾ ਫੋਨ ਹੈ ਜੀ ਮਤਲਬ ਇਹ ਮਾਰਕੀਟ ਦੇ ਵਿੱਚ।
ਡੱਬਾ ਬਣ ਜੀ ਵੱਡੇ। ਠੀਕ ਆ, ਨਾਲੇ ਸਕੂਟਰੀ ਲੈ ਜਾਓ ਬਾਈ, ਨਾਲੇ ਫੋਨ ਲੈ ਜਾਓ ਬਾਈ।
ਫੋਨ ਲੈ ਜਾਓ ਜੀ, ਬਿਲਕੁਲ ਬਿਲਕੁਲ।
ਤੇ ਨਾਲੇ ਬਾਈ ਆਪਣਾ ਇੱਕ ਸਕ੍ਰੈਚ ਕਾਰਡ ਉਹ ਅੱਡ ਆ ਬਾਈ, ਤੇ ਇੱਕ ਗਿਫਟ ਆ ਉਹ ਅੱਡ ਆ, ਗਿਫਟ ਵੀ ਅਲੱਗ।
ਸਕ੍ਰੈਚ ਕਾਰਡ ਅਲੱਗ ਹੈ ਜੀ, ਗਿਫਟ ਉਹ ਅਲੱਗ ਹੈ ਜੀ।
ਠੀਕ ਆ ਵੱਡੇ ਬਾਈ।
ਹਾਂਜੀ ਹਾਂਜੀ ਹਾਂ।
ਤੇ ਇੱਕ ਹੋਰ ਗੱਲ ਦੱਸੋ ਬਾਈ, ਕਿੱਥੋਂ ਤੋਂ ਸਟਾਰਟ ਨੇ ਪ੍ਰਾਈਸ ਜਿਹੜਾ ਹੈਗਾ ਸਕੂਟਰੀ ਦਾ?
ਪ੍ਰਾਈਸਿੰਗ ਦੀ ਜਿਹੜੀ ਸਟਾਰਟਿੰਗ ਹੈ ਵੀਰ ਜੀ ਆਪਣੇ ਕੋਲੇ, ਮਤਲਬ ਵੈਸੇ ਤਾਂ ਮਤਲਬ ਜੇ ਵਧੀਆ ਕੁਆਲਿਟੀ ਲੈਣੀ ਹੈ ਤਾਂ 32,990 ਤੋਂ ਸਟਾਰਟਿੰਗ ਹੈ।
ਜੀ ਵੱਡੇ ਬਾਈ।
ਜੇ ਬਿਲਕੁਲ ਲਾਈਟ weight quality ਲੈਣੀ ਹੈ ਤਾਂ ਆਪਣਾ 28,990 ਤੋਂ ਸਟਾਰਟਿੰਗ ਹੈ।
28,990 ਤੋਂ ਬਾਈ ਜੀ।
ਹਾਂਜੀ, ਅਸੀਂ ਪਰ ਰਿਕਮੈਂਡ ਨਹੀਂ ਕਰਦੇ ਉਹ ਕੁਆਲਿਟੀ ਲੈਣ ਦੀ, ਮਤਲਬ ਬਹੁਤ ਹਲਕਾ ਸਮਾਨ ਹੁੰਦਾ ਜੀ ਉਹਦੇ ਵਿੱਚ।
ਠੀਕ ਹੈ, ਠੀਕ ਆ। ਬਾਕੀ ਕਸਟਮਰਾਂ ਨੂੰ ਅਸੀਂ ਗਾਈਡ ਵੀ ਕਰਦੇ ਆ ਬਾਈ ਆਪਾਂ ਵੀ ਆਹ ਲੈਣੀ ਚਾਹੀਦੀ ਇੱਦਾਂ ਦਾ ਨਾ ਸਾਰੀ ਗੱਲਬਾਤ ਬਾਈ।
ਹਾਂਜੀ ਹਾਂਜੀ, ਬਿਲਕੁਲ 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 ਸਰ, ਬਿਲਕੁਲ। ਉਹ ਕੰਮ ਨਹੀਂ ਹੈ ਮਤਲਬ ਵੀ ਕਸਟਮਰ ਨੂੰ ਮਤਲਬ ਆਪਾਂ ਚੀਜ਼ ਦੇਤੀ, ਉਹਨੂੰ ਮਤਲਬ ਕਬਾੜ ਚੁਕਾਤਾ, ਉਹ ਕੰਮ ਨਹੀਂ ਹੈਗਾ ਮਤਲਬ।
ਜੀ ਬਾਈ। ਠੀਕ ਹੈ ਬਾਈ। ਤੇ ਸਰਵਿਸ ਆਪਣੇ ਹੈਗੀ ਆ ਬਾਈ ਜੀ 24/7 ਜਿਹੜੀ ਆ
ਸਰਵਿਸ ਫੁੱਲ ਜੀ, ਫੁੱਲ। ਤੁਹਾਨੂੰ ਮਤਲਬ ਟਾਇਰ ਤੋਂ ਮੂਹਰਲੇ ਮਗਰਾੜ ਤੋਂ ਲੈ ਕੇ ਪਿਛਲੇ ਮਗਰਾੜ ਤੱਕ ਹਰ ਇੱਕ ਪਾਰਟਸ ਹੋਲਸੇਲ ਰੇਟ ਤੇ ਅਵੇਲੇਬਲ ਮਿਲੂਗਾ ਆਪਣੇ ਕੋਲ ਹਰ ਟਾਈਮ।
ਮਿਲੂਗਾ ਬਾਈ ਜੀ। ਠੀਕ ਹੈ ਬਾਈ।
ਹਾਂਜੀ ਹਾਂ,
ਥੋੜੀ ਜਾਣਕਾਰੀ ਆਪਾਂ ਨੂੰ ਹੋਰ ਦੇ ਦਿਓ ਬਾਈ ਜੀ, ਜਿਵੇਂ ਬਾਈ ਐਵਰੇਜ ਦੱਸ ਦਿਓ ਬਾਈ, ਕਿੰਨੀ ਕਿਹੜੀ ਕਿੰਨੀ ਬੈਟਰੀ ਕਿੰਨੀ ਐਵਰੇਜ ਮਿਲ ਜਾਣੀ
ਬਿਲਕੁਲ ਜੀ, ਬਿਲਕੁਲ। ਸਰ ਆਪਣੇ ਕੋਲੇ 50 60 50 ਦੀ ਐਵਰੇਜ ਤੋਂ ਲੈ ਕੇ 120 ਕਿਲੋਮੀਟਰ ਤੱਕ ਵਾਲੀਆਂ ਸਕੂਟਰੀਆਂ ਆਪਣੇ ਕੋਲੇ ਅਵੇਲੇਬਲ ਹੁੰਦੀਆਂ ਨੇ ਜੀ।
ਜੀ? ਹੈਗੇ ਨੇ ਬਾਈ ਜੀ
ਜਿਹਨੇ ਲੰਬੇ ਮਤਲਬ ਲੰਬੇ ਰੂਟ ਤੇ ਜਾਣਾ ਹੁੰਦਾ, ਕਈ ਵਾਰ ਕੋਈ ਅਪ ਡਾਊਨ ਕਰਦਾ ਹੈ, ਕੋਈ ਕੰਮ ਕਰਦਾ ਹੈ, ਉਹਨੂੰ ਵੱਡੇ ਐਵਰੇਜ ਦੀ ਲੋੜ ਹੈ, ਤਾਂ 120 ਕਿਲੋਮੀਟਰ ਤੱਕ ਦੀ ਐਵਰੇਜ ਸਕੂਟਰ ਵੀ ਆਪਣੇ ਕੋਲੇ ਅਵੇਲੇਬਲ ਹੈ, 120 ਕਿਲੋਮੀਟਰ ਵਾਲੀ।
120 ਕਿਲੋਮੀਟਰ ਤੱਕ ਬਾਈ ਜੀ। ਬਾਈ ਜੀ, ਕਿ ਮਰਜ਼ੀ ਲਈ ਫਰੀ ਜਾਓ ਬਾਈ ਜੀ।
ਹਾਂਜੀ, ਔਰ ਉਹਦਾ ਪ੍ਰਾਈਸ ਵੀ ਆਪਾਂ ਬਹੁਤ ਜੈਨੂਅਨ ਰੱਖਿਆ ਹੋਇਆ ਜੀ।
ਬਾਈ
ਜਿਹੜੀ 120 ਕਿਲੋਮੀਟਰ ਵਾਲੀ ਸਕੂਟਰੀ ਹੈ, ਪਹਿਲਾਂ ਉਹਦਾ ਪ੍ਰਾਈਸ ਸੀਗਾ 53,990, ਹੁਣ ਉਹਦੇ 'ਚ 4000 ਰੁਪਏ ਲੈਸ ਕਰ ਦਿੱਤਾ ਜੀ, ਸਿਰਫ 49,990 ਰੁਪਏ 'ਚ ਮਿਲੂਗੀ ਤੁਹਾਨੂੰ 120 ਕਿਲੋਮੀਟਰ ਚੱਲਣ ਵਾਲੀ ਸਕੂਟਰੀ।
ਜੀ ਬਾਈ। 120 ਕਿਲੋਮੀਟਰ ਵਾਲੀ ਬਾਈ ਜੀ, ਵਾਹ ਜੀ ਵਾਹ, ਬੜਾ ਤਕੜਾ ਆਫਰ ਆ ਬਾਈ।
ਹਾਂਜੀ ਹਾਂਜੀ ਹਾਂ
ਤੇ ਬਾਈ ਚਾਰਜ ਦੀ ਕਿੰਨਾ ਕੁ ਹੁੰਦਾ ਵੀ ਚਾਰਜ ਕਿੰਨੇ ਟਾਈਮ 'ਚ ਹੋ ਜਾਂਦੇ ਬਾਈ, ਗੱਲ ਕਰੀਏ ਆਪਾਂ?
ਚਾਰਜਿੰਗ ਸਰ ਗੱਲ ਇਹ ਹੈ ਵੀ ਚਾਰਜਿੰਗ 7 ਤੋਂ ਲੈ ਕੇ 8 ਘੰਟੇ ਦੀ ਚਾਰਜਿੰਗ ਹੁੰਦੀ ਹੈ ਸਕੂਟਰੀ ਦੀ, ਅਗਰ ਬਿਲਕੁਲ ਡੈੱਡ ਹੋ ਜੇ, ਮਤਲਬ ਬਿਲਕੁਲ ਹੀ ਬੰਦ ਹੋ ਜੇ ਤਾਂ।
ਠੀਕ ਹੈ ਬਾਈ। ਤਾਂ ਬਾਈ ਜੀ।
ਅਗਰ ਬਾਕੀ ਮਤਲਬ ਜਿਵੇਂ ਆਪਾਂ ਚਲਾਉਂਦੇ ਆ, ਜਿਵੇਂ ਆਪਾਂ ਕਹਿ ਦਈਏ ਵੀ ਕਿਸੇ ਨੇ 20 ਕਿਲੋਮੀਟਰ ਚਲਾ ਲਈ ਤਾਂ ਉਸ ਹਿਸਾਬ ਨਾਲ ਚਾਰਜਿੰਗ ਵੀ ਹੋ ਜਾਂਦੀ ਹੈ।
ਜੀ ਬਾਈ।
ਹਾਂਜੀ, ਸਾਰੀਆਂ ਵਾਟਰਪ੍ਰੂਫ ਹੁੰਦੀਆਂ ਜੀ।
ਤੇ ਵਾਟਰਪ੍ਰੂਫ ਹੈਗੇ ਨੇ ਬਾਈ ਹਨਾ ਇਹ? ਕੋਈ ਦਿੱਕਤ ਨਹੀਂ, ਪਾਣੀ ਜਿਹੜੇ ਮਰਜ਼ੀ ਲਈ ਫਿਰੀ ਜਾਓ ਬਾਈ।
ਹਾਂਜੀ, ਬਹੁਤ ਮਾਡਲ ਸਰ ਤੁਸੀਂ ਦੇਖ ਸਕਦੇ ਹੋ।
ਤੇ ਬਾਈ ਤੇ ਫੈਮਿਲੀ ਬਾਈ ਕਈ ਵਾਰ ਦੋ ਤਿੰਨ ਜਣੇ ਹੁੰਦੇ, ਖਿੱਚ ਲੈਣੀ ਦੋ ਤਿੰਨ ਜਣੇ ਨੂੰ ਬਾਈ, weight ਵਗੈਰਾ ਕਿੰਨਾ ਖਿੱਚ ਲੈਂਦੇ ਨੇ ਇਹ?
ਮਤਲਬ
ਇੱਧਰ ਆ ਜਾਓ ਮਾੜਾ ਬਾਈ।
ਵੇਟ ਸਰ ਸਾਡੇ ਜਿਹੜੇ ਸਕੂਟਰ ਨੇ ਉਹ ਪੂਰੀ ਹੈਵੀ ਚਾਸੀ ਦੇ ਵਿੱਚ ਨੇ।
ਜੀ ਬਾਈ। ਜੀ ਬਾਈ।
ਮਤਲਬ ਲੋਕ ਤਾਂ ਕਹਿੰਦੇ ਨੇ ਕਿ ਦੋ ਬੰਦਿਆਂ ਤੋਂ ਵੱਧ ਨਾ ਬਿਠਾਓ, ਮਤਲਬ ਅਸੀਂ ਕਹਿੰਦੇ ਜੇ ਸਾਡੇ ਸਕੂਟਰ ਤੇ ਤੁਸੀਂ ਚਾਰ ਬੰਦੇ ਵੀ ਬਿਠਾ ਦੋਗੇ ਤਾਂ ਵੀ ਸਾਡੀ ਚਾਸੀ ਨੂੰ ਕੁਝ ਨਹੀਂ ਹੁੰਦਾ ਜੀ।
ਹਾਂਜੀ, ਤਾਂ ਵੀ ਕੁਛ ਨਹੀਂ ਹੁੰਦਾ ਬਾਈ।
ਹਾਂਜੀ ਹਾਂਜੀ
ਠੀਕ ਹੈ ਵੱਡੇ ਬਾਈ। ਤੇ weight ਦਾ ਮਤਲਬ 3 2 2.5 ਕੁਇੰਟਲ ਖਿੱਚ ਲੂ ਬਾਈ?
ਸਰ, 2.5 ਤੋਂ 3 ਕੁਇੰਟਲ ਬੜੇ ਆਰਾਮ ਨਾਲ, ਬੜੇ ਆਰਾਮ ਨਾਲ।
ਬੜੇ ਆਰਾਮ ਨਾਲ ਬਾਈ। ਠੀਕ ਹੈ ਬਾਈ ਜੀ।
ਹਾਂਜੀ,
ਤੇ ਬਾਈ ਸਟਾਕ ਦੀ ਆਪਣੇ ਕੋਈ ਘਾਟ ਨਹੀਂ ਜੀ ਬਾਈ,
ਕੋਈ ਘਾਟ ਨਹੀਂ ਸਰ। ਜੇ ਤੁਸੀਂ 100 ਸਕੂਟਰੀ ਵੀ ਇੱਕ ਟਾਈਮ ਤੇ ਮੰਗੋਗੇ, 200 ਸਕੂਟਰੀ ਮੰਗੋਗੇ ਤਾਂ ਵੀ ਆਪਣੇ ਕੋਲ ਅਵੇਲੇਬਲ ਹੈ।
200 ਵੀ ਦੇ ਦਾਂਗੇ ਇਕੱਠੀ ਬਾਈ।
200 ਵੀ ਇਕੱਠੀ ਦੇ ਦਾਂਗੇ।
ਵਾਹ ਜੀ ਵਾਹ, ਸਟਾਕ ਦੇਖ ਸਕਦੇ ਆ। ਤੇ ਹਰੇਕ ਤਰ੍ਹਾਂ ਦਾ ਮਾਡਲ ਆ ਬਾਈ ਜੀ, ਹਰੇਕ।
ਹਰ ਇੱਕ ਤਰ੍ਹਾਂ ਦਾ ਮਾਡਲ ਸਰ, ਸਕੂਟਰ ਦੇ ਵਿੱਚ, ਸਕੂਟਰੀ ਦੇ ਵਿੱਚ ਹਰ ਇੱਕ ਤਰ੍ਹਾਂ ਦਾ ਮਾਡਲ ਆਪਣੇ ਕੋਲ ਅਵੇਲੇਬਲ ਹੈ।
ਠੀਕ ਹੈ, ਰੰਗ ਹਰੇਕ ਤਰ੍ਹਾਂ ਦਾ ਬਾਈ।
ਰੰਗ ਸਰ ਜਿਹੜਾ ਮਰਜ਼ੀ ਰੰਗ, ਤੁਸੀਂ ਇੱਕ ਸਕੂਟਰ ਦੇ ਵਿੱਚ 6 ਕਲਰ ਪਾਉਂਗੇ, ਤੁਹਾਨੂੰ 6 ਕਲਰ ਵੀ ਆਪਣੇ ਕੋਲ ਹਾਜ਼ਰ ਨੇ।
ਠੀਕ ਹੈ ਵੱਡੇ ਬਾਈ।
ਹਾਂਜੀ
ਤੇ ਇੱਕ ਛੋਟੀ ਜਿਹੀ ਅੰਦਰ ਲਾਸਟ ਰਹਿ ਗਈ ਬਾਈ, ਆਪਣਾ ਫਾਈਨੈਂਸ ਬਾਰੇ ਦੱਸ ਦਿਓ ਬਾਈ, ਫਾਈਨੈਂਸ ਕਿਵੇਂ ਕਰਾਂਗੇ ਬਾਈ?
ਹਾਂਜੀ ਹਾਂਜੀ ਸਰ, ਆਪਣੇ ਕੋਲੇ ਫਾਈਨੈਂਸ ਦੀ ਮਤਲਬ ਫੈਸਿਲਿਟੀ ਵੀ ਅਵੇਲੇਬਲ ਹੈ। ਉਸ ਦੇ ਵਿੱਚ ਤੁਸੀਂ ਜੇ ਸਿਬਲ ਸਹੀ ਨੇ ਕਸਟਮਰ ਦੇ, ਆਪਾਂ 2000 ਰੁਪਏ ਭਰ ਕੇ ਸਕੂਟਰੀ ਦੇ ਦਾਂਗੇ ਜੀ।
2000 ਚ ਹੀ ਦੇ ਦਾਂਗੇ ਬਾਈ।
ਸਿਰਫ 2000 ਰੁਪਏ ਭਰ ਕੇ ਸਕੂਟਰੀ ਦੇ ਦਾਂਗੇ, ਪਰ ਸਿਬਲ ਸਹੀ ਹੋਣੇ ਚਾਹੀਦੇ ਨੇ ਕਸਟਮਰ ਦੇ ਜੀ।
ਵਾਹ ਜੀ ਵਾਹ।
ਆਪਣਾ ਆਧਾਰ ਕਾਰਡ, ਪੈਨ ਕਾਰਡ, ਬੈਂਕ ਦੀ ਕਾਪੀ ਲੈ ਕੇ ਆਓ ਤੇ ਤੁਸੀਂ 2000 ਰੁਪਏ ਭਰ ਕੇ ਸਕੂਟਰੀ ਲੈ ਕੇ ਜਾ ਸਕਦੇ ਹੋ ਆਪਣੇ ਕੋਲੋਂ।
ਠੀਕ ਹੈ ਵੱਡੇ ਬਾਈ। ਜੀ ਬਾਈ, ਲੈ ਕੇ ਜਾ ਸਕਦੇ ਹੋ ਬਾਈ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਆਧਾਰ ਕਾਰਡ ਪੈਨ ਕਾਰਡ ਲੈ ਕੇ ਆਓ, 2000 ਦੇ ਕੇ ਸਕੂਟਰੀ ਲੈ ਜਾਓ ਬਾਈ।
ਲੈ ਜਾਓ ਸਰ, ਲੈ।
ਤੇ ਫੋਨ ਉਹ ਪਿਆ ਸਾਹਮਣੇ ਬਾਈ, ਦਿਖਾ ਦੇਣਾ ਮੈਂ ਦੁਬਾਰੇ।
ਹਾਂਜੀ, ਫੋਨ ਪਹਿਲੇ 21 ਕਸਟਮਰਾਂ ਨੂੰ ਫੋਨ ਆਪਾਂ ਦਵਾਂਗੇ, 200 300 ਬੰਦਿਆਂ ਚੋਂ ਨਹੀਂ ਦੇਣਾ ਆਪਾਂ ਨੇ, ਸਿਰਫ 21 ਕਸਟਮਰਾਂ ਚੋਂ ਦੇਣਾ ਜੀ।
ਜੀ ਬਾਈ। ਜੀ ਬਾਈ, 21 ਕਸਟਮਰਾਂ ਨੂੰ ਬਾਈ। ਤੇ ਉਹ ਵੀ ਆਪਾਂ ਦਵਾਂਗੇ, ਇਹ ਨਹੀਂ ਆ ਬਾਈ ਦਿੰਦੇ ਨਹੀਂ ਬਾਈ, ਦਵਾਂਗੇ ਪੱਕਾ ਲਾਈਵ ਹੋ।
ਹਾਂਜੀ, ਨਾ ਨਾ ਜੀ ਸਰ, ਲਾਈਵ ਹੋਊਗਾ, ਜਦੋਂ ਆਪਾਂ ਕੱਢਾਂਗੇ ਤਾਂ ਲਾਈਵ ਹੋਊਗਾ, ਮਤਲਬ ਉਹਨਾਂ ਦਾ ਮਤਲਬ ਕੋਈ ਲੁਕਣ ਛਿਪਣ ਵਾਲੀ ਗੱਲ ਨਹੀਂ ਹੈਗੀ, ਲਾਈਵ ਕਰਕੇ ਦੱਸਾਂਗੇ ਜੀ।
ਹਾਂਜੀ, ਠੀਕ ਆ ਬਾਈ। ਠੀਕ ਆ ਬਾਈ। ਤੇ ਜਿਹੜਾ ਗਿਫਟ ਆ ਉਹ ਸਾਰਿਆਂ ਨੂੰ ਦੇਵਾਂਗੇ ਬਾਈ,
ਸੋ ਗਿਫਟ ਤਾਂ ਮਿਲਣਾ ਹੀ ਮਿਲਣਾ ਹੈ, ਸਕ੍ਰੈਚ ਕਾਰਡ ਵੀ ਨਾਲ ਮਿਲੂਗਾ ਜੀ।
ਨਾਲ ਮਿਲੂਗਾ ਬਾਈ। ਉਹ 'ਚ ਵੀ ਆਪਾਂ ਇਹਦੀ 1000 2000 3000 ਜਿੰਨਾ ਵੀ ਨਿਕਲ ਜੇ ਬਾਈ।
ਹਾਂਜੀ, ਜਿੰਨਾ ਵੀ ਨਿਕਲੋ ਅਗਲੇ ਦੀ ਕਿਸਮਤ ਹੈ ਜੀ ਸਰ।
ਠੀਕ ਆ ਵੱਡੇ ਬਾਈ।
ਹਾਂਜੀ, ਲੋਕੇਸ਼ਨ ਸਰ ਆਪਣਾ ਖਾਈ ਰੋਡ ਔਰ ਪਵਨ ਦਾ ਹਸਪਤਾਲ ਨੇੜੇ ਹੈ, ਪਵਨ ਦਾ ਹਸਪਤਾਲ ਔਰ ਲਹਿਰਾ ਹੈਗਾ ਜੀ।
ਤੇ ਲੋਕੇਸ਼ਨ ਦੱਸ ਦੇ ਬਾਈ ਦੁਬਾਰੇ ਆਪਣੀ ਇੱਕ ਵਾਰ। ਜੀ ਬਾਈ, ਲਹਿਰਾ ਗਾਗਾ ਬਾਈ ਜੀ।
ਹਾਂਜੀ, ਨੰਬਰ ਹੈਗਾ ਜੀ 9417195173, 94171 95173।
ਤੇ ਨੰਬਰ ਬੋਲ ਦੇ ਵੀਰੇ ਆਪਣਾ ਇੱਕ ਵਾਰ। ਜੀ ਬਾਈ। ਠੀਕ ਆ ਬਾਈ।
ਹਾਂਜੀ,
ਜੇ ਤੁਸੀਂ ਬਾਈ ਇਕੱਲੀ ਸਕੂਟਰੀ ਤਾਂ ਵੀ ਖਰੀਦ ਸਕਦੇ ਹੋ, ਜੇ ਕਿਸੇ ਨੇ ਡੀਲਰਸ਼ਿਪ ਲੈਣੀ ਹੈ ਬਾਈ ਤਾਂ।
ਡੀਲਰਸ਼ਿਪ ਲੈਣੀ ਹੈ ਸਰ, ਡੀਲਰਸ਼ਿਪ ਦਾ ਤਾਂ ਆਪਣਾ ਕੰਮ ਹੈ ਹੀ ਗਿਆ।
ਜੀ ਬਾਈ,
ਜੇ ਕਿਸੇ ਵੀਰ ਨੇ ਕੰਮ ਸ਼ੁਰੂ ਕਰਨਾ ਹੈ, ਆਪਣੇ ਕੋਲੇ ਵਿਜ਼ਿਟ ਕਰ ਸਕਦਾ ਹੈ ਔਰ ਪ੍ਰੋਪਰ ਸਿਰਫ 2 ਤੋਂ 3 ਲੱਖ ਰੁਪਏ ਦੇ ਵਿੱਚ ਕੰਮ ਸਟਾਰਟ ਕਰ ਸਕਦਾ ਜੀ।
ਸਟਾਰਟ ਕਰ ਸਕਦਾ ਬਾਈ।
ਹਾਂਜੀ ਹਾਂ, 2 ਤੋਂ 3 ਲੱਖ ਤੇ ਪ੍ਰੋਪਰ ਕੰਮ ਸਟਾਰਟ ਕਰਵਾ ਦਾਂਗੇ।
ਠੀਕ ਆ ਬਾਈ ਜੀ। ਮਿਹਰਬਾਨੀ ਬਾਈ, ਧੰਨਵਾਦ ਬਾਈ ਤੁਹਾਡਾ।
ਓਕੇ। ਧੰਨਵਾਦ।